ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਅੱਜ ਇੱਕ ਇਹੋ ਜਿਹੀ ਗੱਲ ਦੱਸਦਾ ਜਿਹੜੀ ਪਹਿਲਾਂ ਕਦੇ ਦੱਸੀ ਨਹੀਂ। ਮੇਰੀ ਬੇਬੇ ਨੂੰ ਨਾ ਦੱਸ ਦਿਓ ਬਸ। ਇਹ ਪੀਪਾ ਲਿਆ ਕੇ ਧਰ ਲਿਆ, ਬਿਸਕੁਟਾਂ ਧਰ ਲਿਆ, ਪੀਪੇ 'ਚ ਬਿਸਕੁਟ ਨੇ ਆਟੇ ਵਾਲੇ ਜਿਹੜੇ ਆ, ਸ਼ਹਿਰੋਂ ਬਣਾ ਕੇ ਲਿਆਉਂਦੇ ਸੀ, ਚੀਮਿਆਂ ਤੋਂ ਬਣਾ ਕੇ ਲਿਆਉਂਦੇ। ਸਾਡਾ ਪਿੰਡ, ਸਾਡੇ ਸ਼ਹਿਰ ਚੀਮਾ ਪੈਂਦਾ। ਹੁਣ ਤਾਂ ਘਰ ਘਰ ਬਣਨ ਲੱਗ ਗਏ, ਹੁਣ ਤਾਂ ਅਸੀਂ ਬਣਾਉਣ ਲੱਗੇ। ਤੇ ਬੇਬੇ ਕੋਲੇ ਉਹਨੇ ਜਿੰਦੀ ਲਾਤੀ ਛੋਟੀ ਜਿਹੀ, ਉਹਦੀ ਚਾਬੀ ਨਾ ਥਿਆਵੇ ਸਾਨੂੰ। ਮੈਂ ਤੇ ਮੇਰੀ ਭੈਣ ਸੀ ਛੋਟੀ, ਛੋਟੀ ਭੈਣ ਮੇਰੀ ਮਨਪ੍ਰੀਤ। ਬੜਾ ਮੈਂ ਕਿਹਾ ਬਿਸਕੁਟ ਤਾਂ ਪਏ ਨੇ ਪਰ ਜਿੰਦਾ ਲੱਗਿਆ ਪਿਆ। ਅੱਛਾ, ਜਿੱਥੇ ਧਰਿਆ ਸੀ ਪੀਪਾ, ਬੇਬੇ ਨੇ ਕਿਤੇ ਮੈਨੂੰ ਉੱਥੇ ਬੈਠਕ ਕਹਿ ਦਿੰਦੇ ਆਪਣੇ, ਬੈਠਕ ਕਹਿ ਦਿੰਦੇ ਆਪਾਂ, ਬੈਠਕ ਜਿਹੀ ਸੀ, ਉਹ 'ਚ ਕੋਈ ਸਮਾਨ ਲੈਣ ਭੇਜਤਾ। ਜਿੰਨੇ ਚਿਰ 'ਚ ਮੈਂ ਲਾਈਟ ਚਲਾਈ, ਹਨੇਰਾ ਸੀ, ਮੇਰਾ ਪੈਰ ਪੀਪੇ 'ਚ ਵੱਜਿਆ। ਪੀਪਾ ਥੋੜ੍ਹਾ ਜਿਹਾ ਗਾਂਹ ਹੋ ਗਿਆ, ਥੱਲੇ ਚਾਬੀ ਪਈ। ਮੈਂ ਜਦੋਂ ਲਾਈਟ ਚਲਾਈ, ਮੈਂ ਕਿਹਾ ਲੈ ਚਾਬੀ ਇੱਥੇ ਆ ਗਈ। ਆਪਾਂ ਖੋਲ੍ਹਿਆ, ਜਿੰਦੀ ਛੋਟੀ ਜਿਹੀ ਜਿੰਦੀ ਸੀ, ਐਂ ਕੜਕ ਜਿਹੀ ਖੁੱਲ੍ਹ ਗਈ ਉਹ। ਜਿੰਨੇ ਕੁ ਇੱਧਰ ਪੈਂਦੇ ਸੀ ਇੱਧਰ ਪਾ ਲਏ, ਜਿੰਨੇ ਕੁ ਇੱਧਰ ਪੈਂਦੇ ਸੀ ਇੱਧਰ ਪਾ ਲਏ। ਜਿੰਦਾ ਉਹ ਐਂ ਬੰਦ ਹੋ ਜਾਂਦਾ, ਉਹਦੇ ਵਾਸਤੇ ਚਾਬੀ ਐਂ ਨਹੀਂ ਕਰਨੀ ਪੈਂਦੀ, ਖੜਕ ਐਂ ਬੰਦ ਹੋ ਜਾਂਦਾ ਉਹ। ਤੇ ਉੱਥੇ ਹੀ ਚਾਬੀ ਧਰ ਕੇ ਮੈਂ ਉਹਦੇ ਉੱਤੇ ਹੀ ਪੀਪਾ ਧਰਤਾ ਤਾਂ ਕਿ ਬੇਬੇ ਨੂੰ ਪਤਾ ਨਾ ਲੱਗੇ। ਮੈਂ ਆਪਣੀ ਭੈਣ ਨੂੰ ਵੀ ਦੱਸਤਾ ਵੀ ਚਾਬੀ ਥੱਲੇ ਹੀ ਪਈ ਹੈ, ਆਦਾ ਆਰਾਮ ਨਾਲ ਜਾਇਆ ਕਰ, ਉੱਥੋਂ ਹੀ ਚੱਕ ਕੇ ਉੱਥੇ ਧਰ ਦਿਆ ਕਰ। ਅਸੀਂ ਦੋਨੇ ਭੈਣ ਭਾਈ, ਸਾਡਾ ਰੋਜ਼ ਦਾ ਕੰਮ ਹੋ ਗਿਆ, ਅਸੀਂ ਤਾਂ ਦੋ ਦੋ ਤਿੰਨ ਤਿੰਨ ਵਾਰੀ ਕਰਨ ਲੱਗੇ ਕੰਮ ਇਹ। ਜਦੋਂ ਦੀਵਾਲੀ ਆਈ, ਬੇਬੇ ਨੇ ਖੋਲ੍ਹਿਆ ਪੀਪਾ, ਪੀਪਾ ਥੱਲੇ ਲੱਗਿਆ ਪਿਆ। ਕਹਿੰਦੀ, ਨਪੋਤਿਆਂ ਦੀ ਚਾਬੀ ਵੀ ਉੱਥੇ ਹੀ ਪਈ ਹੈ ਤੇ ਬਿਸਕੁਟ ਵੀ ਹੈ ਨਹੀਂ। ਹੁਣ ਸਾਨੂੰ ਬੋਲਣ ਦੀ ਲੋੜ ਨਹੀਂ ਸੀ, ਪਰ ਜਵਾਕ ਹੁੰਦੇ ਆ ਨਾ, ਮਨ ਦੇ ਸੱਚੇ ਹੁੰਦੇ। ਮੈਂ ਕਿਹਾ, ਮੰਮੀ, ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ ਸਕੂਲ 'ਚ, ਪਹਿਲਾਂ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਫਿਰ ਥੱਲੇ ਜਾਈ ਗਏ। ਸਾਨੂੰ ਬੋਲਣ ਦੀ ਕੀ ਲੋੜ ਸੀ, ਉੱਥੇ ਹੀ ਫੜੇ ਗਏ ਸੀ। ਸੋ ਇਹ ਜਿਹੜਾ ਕਲਚਰ ਹੈ, ਇਹ ਜਿਹੜਾ ਸੱਭਿਆਚਾਰ ਹੈ, ਇਹ ਨਹੀਂ ਹੋ ਸਕਦਾ ਕਿਤੇ। ਆਮ ਤੌਰ 'ਤੇ ਆਪਣੀਆਂ ਪਿੰਡਾਂ ਵਾਲੀਆਂ ਬੇਬਿਆਂ ਦਾ, ਮਾਵਾਂ ਦਾ ਸ਼ਹਿਰ 'ਚ ਜੀਅ ਨਹੀਂ ਲੱਗਦਾ। ਪਹਿਲਾਂ ਮੈਂ ਮੋਹਾਲੀ ਰਹਿੰਦਾ ਰਿਹਾ, ਪਟਿਆਲੇ ਵੀ ਰਹਿੰਦਾ ਰਿਹਾ ਕਲਾਕਾਰ ਦੇ ਤੌਰ 'ਤੇ। ਉਦੋਂ ਵੀ ਨਹੀਂ ਬੇਬੇ ਰਹਿੰਦੀ ਸੀ ਨਾਲ। ਮੈਂ ਉਦੋਂ ਵੀ ਬੇਬੇ ਨੂੰ ਪੁੱਛਦਾ ਸੀ, ਬੇਬੇ ਇੱਥੇ ਕਿਉਂ ਨਹੀਂ ਰਹਿੰਦੀ, ਏਸੀ ਵੀ ਲੱਗੇ ਆ ਸਰ। ਕਹਿੰਦੀ, ਭਾਈ ਚੁਗਲੀਆਂ ਨਹੀਂ ਹੁੰਦੀਆਂ ਇੱਥੇ। ਮੈਂ ਕਿਹਾ, ਇਹ ਤਾਂ ਠੀਕ ਹੈ, ਐਵੇਂ ਨਾ ਪੱਥਰੀ ਹੋ ਜਾਏ ਕਿਤੇ। ਇਹ ਠੀਕ ਹੈ, ਫਿਰ ਤਾਂ ਠੀਕ ਹੈ, ਫਿਰ ਤਾਂ ਜਾਇਆ ਇੱਕ ਪਿੰਡ। ਹੁਣ ਚੱਲ ਸ਼ਹਿਰ 'ਚ ਤਾਂ ਫੇਰ ਵੀ ਚਲੋ ਇੱਕ ਦੂਜੇ ਆਲੇ ਦੁਆਲੇ ਵਾਲੇ ਪਾਸੇ ਵਾਲੇ ਘਰਾਂ ਤੋਂ ਵੀ ਆ ਜਾਂਦੀਆਂ, ਚਲੋ ਉਹਨਾਂ ਦੀਆਂ ਵੀ ਮਾਵਾਂ ਭੈਣਾਂ ਹੁੰਦੀਆਂ ਨਾਲ, ਚਲੋ ਬਹਿ ਜਾਂਦੀਆਂ।
ਹੁਣ ਤਾਂ ਮੁੱਖ ਮੰਤਰੀ ਵਾਲੇ ਘਰ 'ਚ ਪਹੁੰਚਾਤਾ ਤੁਸੀਂ, ਉੱਥੇ ਹੁਣ CRP ਵਾਲੇ ਨਾਲ ਚੁਗਲੀ ਕਰੇ ਉਹ ਤਾਂ ਜਮੀ ਨਹੀਂ ਹੈਗਾ ਕੋਈ ਗੁਆਂਢੀ। ਸੋ ਬੇਬੇ ਵੀ ਠੀਕ ਹੈ ਆਪਦੀ ਜਗ੍ਹਾ ਤੇ। ਮੈਂ ਕਿਹਾ ਬੇਬੇ ਹੁਣ ਕੀ ਕਰੀਏ, ਹੁਣ ਮੰਗ ਕੇ ਲੋਕਾਂ ਤੋਂ ਹੱਥ ਬੰਨ੍ਹ ਕੇ ਤਾਂ ਇਹ ਕੰਮ ਲਿਆ ਵੀ ਸਾਨੂੰ ਇਹ ਕੰਮ ਦਿਓ, ਅਸੀਂ ਕਰਕੇ ਦਿਖਾਵਾਂਗੇ। ਹੁਣ ਇਸ ਕੰਮ ਤੋਂ ਮੁੱਕਰ ਨਹੀਂ ਸਕਦੇ ਆਪਾਂ। ਤਾਂ ਮੇਰੀ ਮਾਂ ਨੂੰ ਪੱਤਰਕਾਰ ਨੇ ਪੁੱਛਿਆ, ਤੁਹਾਨੂੰ ਕਿੰਨੇ ਕੁ ਦਿਨਾਂ ਬਾਅਦ ਮਿਲਦਾ ਹੈ ਭਗਵੰਤ ਮਾਨ, ਆਖਰੀ ਵਾਰੀ ਕਦੋਂ ਮਿਲਿਆ ਸੀ? ਉਹ ਕਹਿੰਦੀ ਭਾਈ 30-35 ਦਿਨ ਹੋ ਗਏ। ਲੈ ਕਹਿੰਦੇ 30-35 ਦਿਨ ਤੈਨੂੰ ਮਿਲੇ ਨੂੰ ਹੋ ਗਏ, ਫਿਰ ਕੀ ਕਹਿਣਾ ਚਾਹੋਗੇ? ਕਹਿੰਦੀ ਫਿਰ ਕੀ ਹੁੰਦਾ, ਭਾਵੇਂ ਮੈਨੂੰ ਨਹੀਂ ਮਿਲਦਾ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੀ ਹੈ। ਕਹਿੰਦੀ ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਦੀ ਹਾਂ, ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ, ਕਦੇ ਆਂਗਣਵਾੜੀ ਵਾਲਿਆਂ ਕੋਲੇ, ਅੱਜ ਤੁਹਾਡੇ ਕੋਲੇ, ਮਾਵਾਂ ਹੀ ਹੈ ਸਾਰੀਆਂ, ਪਰਿਵਾਰ ਹੀ ਹੈ ਮੇਰਾ। ਸੋ ਜੋ ਜਿਵੇਂ ਖੇਤੀਬਾੜੀ ਮੰਤਰੀ ਸਾਹਿਬ ਨੇ ਗੱਲ ਕਹੀ ਹੈ, ਖੁੱਡੀਆਂ ਸਾਹਿਬ, ਜੋ ਜੱਗ ਜਨਨੀ ਦੇ ਹੱਥ 'ਚ ਹੈ ਉਹ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਮਾਂ ਲਫ਼ਜ਼ ਇੱਕ ਮਾਂ, ਦੁਨੀਆ ਦਾ ਸਭ ਤੋਂ ਛੋਟੇ ਅੱਖਰ, ਇੱਕੋ ਅੱਖਰ ਦਾ ਮਾਂ, ਪਰ ਦੁਨੀਆ ਦੇ ਵੱਡੇ ਵੱਡੇ ਫਿਲਾਸਫਰ, ਨਾਵਲਕਾਰ ਇਸ ਸ਼ਬਦ ਨੂੰ ਡਿਫਾਈਨ ਨਹੀਂ ਕਰ ਸਕੇ, ਇਹਦਾ ਵਿਸਥਾਰ ਨਹੀਂ ਕਰ ਸਕੇ ਮਾਂ ਕੀ ਹੁੰਦੀ ਹੈ। ਇੰਨਾ ਹੀ ਬਹੁਤ ਮਾਂ ਬਸ। ਸੋ ਮਾਵਾਂ ਅੱਜ ਹੱਥੀਂ ਸਰੋਂ ਦਾ ਤੇਲ ਦੇਖਿਆ, ਹੱਥੀਂ ਬਣਾਇਆ ਹੋਇਆ ਆਟਾ, ਬਿਸਕੁਟ। ਮੈਂ ਕਿਹਾ, ਮੈਂ ਤਾਂ ਕਿਹਾ ਮੈਂ ਜੀ ਦੀਵਾਲੀ ਵੇਲੇ ਤਾਂ ਪੀਪੇ ਹੀ ਉਡੀਕਦੇ ਰਹਿੰਦੇ ਸੀ। ਉਹ ਬੇਬੇ ਲਿਆ ਕੇ ਜਿੰਦਾ ਲਾ ਦਿੰਦੀ ਸੀ ਉਹਨੂੰ, ਅਸੀਂ ਪੀਪੇ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਸੀ। ਉਹ ਕਹਿੰਦੀ ਪਹਿਲਾਂ ਘਰੂੰਡੀ 'ਚ ਧਰਨੇ ਨੇ ਬਿਸਕੁਟ, ਮੱਥਾ ਟੇਕ ਕੇ ਫੇਰ ਮਿਲਣਗੇ। ਸਾਡੀਆਂ ਲਾਲਾਂ ਮੁੱਕ ਜਾਂਦੀ ਸੀ ਉਦੋਂ ਤੱਕ ਵੀ ਕਾਂ ਬੇਬੇ ਖੋਲ ਲਾ।